ਦੇਸ਼ ਦੀਆਂ ਜੇਲ੍ਹਾਂ ਵਿੱਚ ਜੋ ਨਸ਼ੇ ਦੀ ਬਰਾਮਦਗੀ ਹੋ ਰਹੀ ਆ, ਉਹਦੇ ਬਾਰੇ ਚਰਚਾ ਕਰਾਂਗੇ। ਪਿਛਲੇ 6 ਮਹੀਨਿਆਂ ਤੋਂ ਦੇਸ਼ ਦੀਆਂ ਕੇਂਦਰੀ ਜੇਲ੍ਹਾਂ ਦੇ ਵਿੱਚ ਅਨੇਕਾਂ ਘਟਨਾਵਾਂ ਹੋਈਆਂ, ਜਿੱਥੋਂ ਜੇਲ੍ਹਾਂ ਦੇ ਵਿੱਚੋਂ ਨਸ਼ੇ ਬਰਾਮਦ ਹੋਏ ਅਤੇ ਉਹਦੇ ਵਿੱਚ ਉੱਥੋਂ ਦੇ ਮੁਲਾਜ਼ਮਾਂ ਦੀ ਸ਼ਮੂਲੀਅਤ ਮਤਲਬ ਸਿੱਧ ਹੋਈ। ਭਾਰਤੀ ਜੇਲ੍ਹਾਂ 'ਚ ਬੰਦ ਕੈਦੀਆਂ ਕੋਲੋਂ ਮੋਬਾਈਲ ਫੋਨ ਅਤੇ ਨਸ਼ੇ ਮਿਲਣਾ ਆਮ ਗੱਲ ਹੋ ਗਈ ਆ, ਜਿਹਦੇ 'ਚ ਜੇਲ੍ਹਾਂ ਮੁਲਾਜ਼ਮਾਂ ਦੀ ਮਿਲੀ ਭੁਗਤ ਪਾਈ ਜਾ ਰਹੀ ਆ। ਇਹ ਸਮੱਸਿਆ ਕਿੰਨੀ ਗੰਭੀਰ ਹੈ, ਇਹ ਆਪਾਂ 6-7 ਘਟਨਾਵਾਂ ਦੀ ਚਰਚਾ ਕਰੀਏ। ਪਹਿਲੀ ਘਟਨਾ 5 ਅਗਸਤ 2024 ਨੂੰ ਅਲਵਰ, ਰਾਜਸਥਾਨ ਦੀ ਸੈਂਟਰਲ ਜੇਲ੍ਹ 'ਚ ਡਿਊਟੀ ਦੇ ਰਹੇ ਤਾਇਨਾਤ ਮੁਲਾਜ਼ਮ ਮਨੀਸ਼ ਯਾਦਵ ਨੂੰ ਜੇਲ੍ਹ 'ਚ ਬੰਦ ਕੈਦੀਆਂ ਅਤੇ ਹਵਾਲਾਤੀਆਂ ਨੂੰ ਪਾਬੰਦੀਸ਼ੁਦਾ ਵਸਤੂਆਂ ਪਹੁੰਚਾਉਣ ਦੇ ਦੋਸ਼ 'ਚ ਗ੍ਰਿਫਤਾਰ ਕਰਕੇ ਉਸ ਦੇ ਬੈਗ 'ਚੋਂ ਤਿੰਨ ਮੋਬਾਈਲ ਫੋਨ, 64 ਗ੍ਰਾਮ ਗਾਂਜਾ, 83 ਬੰਡਲ ਬੀੜੀਆਂ ਦੇ, 10 ਪੁੜੀਆਂ ਗੁਟਕਾ ਜਰਦਾ ਅਤੇ ਚਾਰ ਤਮਾਕੂ ਦੇ ਬੰਡਲ ਬਰਾਮਦ ਕੀਤੇ ਗਏ। ਇਹ ਚਰਚਾ ਹੈਗੀ ਕਿ ਜੇਲ੍ਹਾਂ ਦੇ ਵਿੱਚ ਮਹਿੰਗੇ ਭਾਅ ਦੇ ਉੱਤੇ ਇਹ ਚੀਜ਼ਾਂ ਵਿਕ ਰਹੀਆਂ ਹਨ, ਬਲੈਕ ਦੇ ਵਿੱਚ ਜਾ ਰਹੀਆਂ ਹਨ। 4 ਗ੍ਰਾਮ ਗਾਂਜੇ ਦੀ ਕੀਮਤ ਲਗਭਗ 3000 ਰੁਪਏ, ਬੀੜੀ ਦੇ ਇੱਕ ਬੰਡਲ ਦੀ ਕੀਮਤ 1000 ਰੁਪਇਆ, ਛੋਟਾ ਮੋਬਾਈਲ ਫੋਨ ਬਟਨਾਂ ਵਾਲੇ ਦੀ ਕੀਮਤ 20,000 ਰੁਪਏ ਤੱਕ ਲਈ ਜਾਂਦੀ ਆ। ਤਮਾਕੂ ਦੀ ਪੁੜੀ 300 ਤੋਂ 500 ਰੁਪਏ ਦੀ ਮਿਲਦੀ ਆ ਅਤੇ ਕਈ ਵਾਰ ਇਹਨਾਂ ਚੀਜ਼ਾਂ ਦਾ ਇਸ ਤੋਂ ਵੀ ਵੱਧ ਰੇਟ ਉਹਨਾਂ ਤੋਂ, ਹਵਾਲਾਤੀਆਂ ਤੋਂ ਲਿਆ ਜਾਂਦਾ ਹੈਗਾ। ਅਗਲੀ ਘਟਨਾ 16 ਜਨਵਰੀ 2025 ਨੂੰ ਤਿਰਚੂਰ, ਕੇਰਲ ਦੇ ਵਿੱਚ ਵਿਊਰ ਹਾਈ ਸਿਕਿਉਰਿਟੀ ਜੇਲ੍ਹ ਦੇ ਸਹਾਇਕ ਜੇਲਰ ਸ਼ਮਸੁਦੀਨ ਨੂੰ ਜੇਲ੍ਹ 'ਚ ਸਜ਼ਾ ਕੱਟ ਰਹੇ ਕੈਦੀਆਂ ਨੂੰ ਬੀੜੀਆਂ ਵੇਚਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ। ਸ਼ਮਸੁਦੀਨ 200 ਰੁਪਏ ਵਾਲਾ ਬੀੜੀਆਂ ਦਾ ਬੰਡਲ 4000 ਰੁਪਏ ਤੱਕ ਵੇਚਦਾ ਸੀ। 1 ਫਰਵਰੀ 2025 ਨੂੰ ਬਠਿੰਡਾ, ਪੰਜਾਬ ਦੀ ਕੇਂਦਰੀ ਜੇਲ੍ਹ 'ਚ ਕੈਦੀਆਂ ਨੂੰ ਹੈਰੋਇਨ ਸਪਲਾਈ ਕਰਨ ਦੇ ਦੋਸ਼ 'ਚ ਉੱਥੇ ਤਾਇਨਾਤ ਤਸਵੀਰ ਸਿੰਘ ਨਾਂ ਦੇ ਇੱਕ ਸੀਨੀਅਰ ਕਾਂਸਟੇਬਲ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ 15 ਗ੍ਰਾਮ ਹੈਰੋਇਨ ਅਤੇ ਤਮਾਕੂ ਦੀਆਂ ਚਾਰ ਪੁੜੀਆਂ ਬਰਾਮਦ ਕੀਤੀਆਂ ਗਈਆਂ। 5 ਫਰਵਰੀ ਨੂੰ ਪਣਜੀ, ਗੋਆ ਪੁਲਿਸ ਅਤੇ ਜੇਲ੍ਹ ਅਧਿਕਾਰੀਆਂ ਨੇ ਕੋਲਵਾਲੇ ਜੇਲ੍ਹ ਦੇ ਡਿਪਟੀ ਸੁਪਰਡੈਂਟ ਅਤੇ ਕ੍ਰਿਸ਼ਨਾ ਉਸਗਾਂਵਕਰ ਅਤੇ ਇੰਡੀਅਨ ਰਿਜ਼ਰਵ ਬਟਾਲੀਅਨ ਦੇ ਸਹਾਇਕ ਸਬ ਇੰਸਪੈਕਟਰ ਸੂਰਤ ਤੋਰਾਸਕਰ ਨੂੰ ਕੈਦੀਆਂ ਨੂੰ ਜੇਲ੍ਹ ਅੰਦਰ ਨਸ਼ੀਲੇ ਪਦਾਰਥ ਸਪਲਾਈ ਕਰਨ ਦੇ ਦੋਸ਼ 'ਚ ਗ੍ਰਿਫਤਾਰ ਕੀਤਾ। 5 ਮਾਰਚ 2025 ਨੂੰ ਅਧਿਕਾਰੀਆਂ ਨੇ ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ 'ਚ ਤਾਇਨਾਤ ਮੁਲਾਜ਼ਮ ਹੀਰਾ ਸਿੰਘ ਦੇ ਕਬਜ਼ੇ 'ਚੋਂ ਬੀੜੀਆਂ ਦੇ 24 ਬੰਡਲ ਬਰਾਮਦ ਕੀਤੇ। 6 ਮਾਰਚ 2025 ਨੂੰ ਪੰਜਾਬ ਸਰਕਾਰ ਨੇ ਹੁਸ਼ਿਆਰਪੁਰ ਦੀ ਸੈਂਟਰਲ ਜੇਲ੍ਹ ਦੇ ਸੁਪਰਡੈਂਟ ਬਲਜੀਤ ਸਿੰਘ ਘੁੰਮਣ ਨੂੰ ਜੇਲ੍ਹ ਵਿੱਚ ਚੱਲ ਰਹੀ ਨਸ਼ਾ ਸਮਗਲਿੰਗ ਅਤੇ ਹੋਰ ਨਜਾਇਜ਼ ਸਰਗਰਮੀਆਂ 'ਚ ਸ਼ਾਮਲ ਹੋਣ ਦੇ ਦੋਸ਼ 'ਚ ਮੁਅੱਤਲ ਕੀਤਾ ਹੋਇਆ।
8 ਮਾਰਚ ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਅਧਿਕਾਰੀਆਂ ਨੇ ਕੈਦੀਆਂ ਨੂੰ ਨਸ਼ੀਲੇ ਪਦਾਰਥ ਸਪਲਾਈ ਕਰਨ ਦੇ ਦੋਸ਼ ਹੇਠ ਵਾਰਡਨ ਜਗਦੀਪ ਸਿੰਘ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਮਰੇ ਦੀ ਤਲਾਸ਼ੀ ਲਈ। ਉੱਥੋਂ ਨਕਦ 63,650 ਰੁਪਏ, ਇਸ ਤੋਂ ਇਲਾਵਾ 217 ਬੰਡਲ ਬੀੜੀ ਦੇ, 260 ਗ੍ਰਾਮ ਨਸ਼ੀਲਾ ਪਾਊਡਰ, 50 ਗ੍ਰਾਮ ਚਰਸ, 960 ਨਸ਼ੇ ਦੀਆਂ ਗੋਲੀਆਂ ਬਰਾਮਦ ਹੋਈਆਂ। 11 ਮਾਰਚ ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਵਿੱਚ ਹੀ ਤਲਾਸ਼ੀ ਮੁਹਿੰਮ ਦੌਰਾਨ ਜਗਦੀਪ ਸਿੰਘ ਨਾਂ ਦੇ ਇੱਕ ਮੁਲਾਜ਼ਮ ਨੂੰ ਚਾਹ ਦੀ ਖਾਲੀ ਕੇਤਲੀ 'ਚ ਦੋ ਮੋਬਾਈਲ ਫੋਨ ਤੇ ਇੱਕ ਚਾਰਜਰ ਲਿਜਾਂਦੇ ਹੋਏ, ਅੰਦਰ ਲਿਜਾਂਦੇ ਹੋਏ ਪਕੜਿਆ ਗਿਆ, ਜਿਹੜਾ ਕਿ ਉਹ ਹਾਲ ਹੀ ਵਿੱਚ ਉਸ ਨੂੰ ਦੇਣ ਜਾ ਰਿਹਾ, ਕੈਦੀਆਂ ਨੂੰ ਦੇਣ ਜਾ ਰਿਹਾ ਸੀ। ਇਹ ਸਪਸ਼ਟ ਕਰ ਦਈਏ ਕਿ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਜੇਲ੍ਹਾਂ ਦੇ ਵਿੱਚ ਸੁਧਾਰ ਦੇ ਲਈ ਅਨੇਕਾਂ ਕਮੇਟੀਆਂ ਬਣੀਆਂ, ਪਰ ਉਹਨਾਂ ਕਮੇਟੀਆਂ ਦੀਆਂ ਰਿਪੋਰਟਾਂ ਨੂੰ ਲਾਗੂ ਨਹੀਂ ਕੀਤਾ ਗਿਆ। ਤਾਂ ਹੀ ਇਹ ਜੋ ਨਸ਼ੇ ਤੇ ਹੋਰ ਧੰਦਿਆਂ ਦਾ ਜੋ ਹੋਰ ਨਜਾਇਜ਼ ਧੰਦੇ ਚੱਲ ਰਹੇ ਆ ਜੇਲ੍ਹਾਂ ਦੇ ਵਿੱਚ, ਉਹਨਾਂ ਦੀ ਹਾਲਤ ਬੁਰੀ ਤੋਂ ਬੁਰੀ ਹੁੰਦੀ ਗਈ। ਇਸ ਲਈ ਜਿੱਥੇ ਜੇਲ੍ਹਾਂ 'ਚ ਸੁਧਾਰ ਸੰਬੰਧੀ ਸਿਫਾਰਸ਼ਾਂ ਨੂੰ ਤੁਰੰਤ ਲਾਗੂ ਕਰਨ ਦੀ ਲੋੜ ਹੈ, ਉੱਥੇ ਹੀ ਇਹਨਾਂ 'ਚ ਨਸ਼ੇ ਦੀ ਸਮਗਲਿੰਗ ਆਦਿ ਰੋਕਣ ਲਈ ਸਖਤ ਸੁਰੱਖਿਆ ਪ੍ਰਬੰਧ, ਮੋਬਾਇਲ ਫੋਨ ਲਿਜਾਣ 'ਤੇ ਪਾਬੰਦੀ, ਮੋਬਾਇਲ ਸੁਣਨ 'ਤੇ ਪਾਬੰਦੀ ਤੇ ਉੱਥੇ ਜੈਂਪਰ ਲੱਗਣੇ ਚਾਹੀਦੇ ਆ ਤੇ ਉਹ ਜੋ ਮੁਲਜ਼ਮ ਮੁਲਾਜ਼ਮ ਉਹਨਾਂ ਅੰਦਰ ਕੈਦੀਆਂ ਨੂੰ, ਹਵਾਲਾਤੀਆਂ ਨੂੰ ਇਹ ਸਪਲਾਈ ਕਰਦੇ ਆ ਨਸ਼ਾ ਜਾਂ ਕੋਈ ਹੋਰ ਗੈਰ ਗਤੀਵਿਧੀਆਂ ਦੇ ਸੰਬੰਧੀ ਸਮਾਨ, ਮੋਬਾਇਲ ਫੋਨ ਵਗੈਰਾ, ਉਹਨਾਂ ਨੂੰ ਜੋ ਪਕੜੇ ਜਾਂਦੇ ਆ, ਉਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ ਤੇ ਤੁਰੰਤ ਹੋਣੀ ਚਾਹੀਦੀ ਹੈ ਸਜ਼ਾ, ਤਾਂ ਕਿ ਵੀ ਹੋਰਾਂ ਨੂੰ ਵੀ ਇਸ ਦਾ ਮਤਲਬ ਅਹਿਸਾਸ ਹੋਵੇ ਵੀ ਜੇ ਕੋਈ ਇਸ ਤਰ੍ਹਾਂ ਦੇ ਕੰਮ ਕਰਾਂਗੇ ਤਾਂ ਇਹਦੀ ਸਜ਼ਾ ਪਾਵਾਂਗੇ। ਨਾਲ ਦੀ ਨਾਲ ਜਿੱਥੇ ਜੋ ਕੈਦੀ ਆ ਅੰਦਰ, ਹਵਾਲਾਤੀ ਨੇ, ਉਹਨਾਂ ਦੀ ਕਾਉਂਸਲਿੰਗ ਹੋਣੀ ਚਾਹੀਦੀ ਹੈ। ਜੋ ਨਸ਼ੇ ਦੀ ਲਤ ਲੱਗੀ ਹੋਈ ਹੈ ਜਿਨ੍ਹਾਂ ਨੂੰ, ਉਹਨਾਂ ਦੀ ਕਾਉਂਸਲਿੰਗ ਹੋਵੇ ਤਾਂ ਅੰਦਰ ਡਿਮਾਂਡ ਘਟੇ। ਤਾਂ ਉਹ ਜੇ ਅੰਦਰ ਜੇਲ੍ਹਾਂ ਦੇ ਵਿੱਚ ਜੋ ਕੈਦੀ ਤੇ ਹਵਾਲਾਤੀ ਨੇ, ਜੇ ਉਹਨਾਂ ਨੂੰ ਲਤ ਲੱਗੀ ਹੋਈ ਹੈ ਤਾਂ ਹੀ ਉਹ ਇੰਨੀ ਕੀਮਤ ਦੇਣ ਲਈ ਉਤਸ਼ਾਹਤ ਹੁੰਦੇ ਆ ਤੇ ਇਸ ਕਰਕੇ ਵੀ ਇਹ ਚੀਜ਼ਾਂ ਰੁਕ ਨਹੀਂ ਰਹੀਆਂ। ਤੇ ਜਿੱਥੇ ਆਮ ਸਰਕਾਰਾਂ ਕਹਿੰਦੀਆਂ ਵੀ ਅਸੀਂ ਨਸ਼ਾ ਚੁਟਕੀ ਦੇ ਨਾਲ ਖਤਮ ਕਰ ਦਿਆਂਗੇ, ਜਾਂ ਮਹੀਨੇ ਤੈਅ ਕਰਦੀਆਂ ਜਾਂ ਹਫ਼ਤਿਆਂ 'ਚ ਹੀ ਕਹਿ ਦਿੰਦੀਆਂ ਵੀ ਅਸੀਂ ਨਸ਼ੇ ਖਤਮ ਕਰ ਦਿਆਂਗੇ, ਪਰ ਬਾਹਰੋਂ ਤਾਂ ਨਸ਼ੇ ਕਿਵੇਂ ਖਤਮ ਹੋ ਸਕਦੇ ਆ, ਹੈ ਨਾ, ਜਦੋਂ ਕਿ ਅੰਦਰ ਹੀ ਨਸ਼ਿਆਂ ਦਾ ਕਾਰੋਬਾਰ, ਜੇਲ੍ਹਾਂ ਦੇ ਵਿੱਚ ਹੀ ਨਸ਼ਿਆਂ ਦਾ ਕਾਰੋਬਾਰ ਚੱਲ ਰਿਹਾ ਹੈਗਾ। ਇਹ ਚਿੰਤਾ ਵਾਲੀ ਗੱਲ ਆ। ਧੰਨਵਾਦ।